ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਸਾਰੇ ਠੀਕ ਠਾਕ ਹੋ? ਹੋਰ ਚੜ੍ਹਦੀ ਕਲਾ? ਥੰਬਨੇਲ ਵੇਖ ਕੇ ਪਤਾ ਤੇ ਲੱਗ ਹੀ ਗਿਆ ਹੋਣਾ ਸਾਰਿਆਂ ਨੂੰ ਕਿ ਅਸੀਂ ਇਸ ਟਾਈਮ ਪਹੁੰਚ ਗਏ ਹਾਂ ਇਟਲੀ। ਤੇ ਜਿਨ੍ਹਾਂ ਨੂੰ ਤੇ ਮਿਰਚ ਮੁਰਚ ਲੱਗਣੀ ਆ, ਉਹ ਤੇ ਪਹਿਲਾਂ ਹੀ ਇਹ ਵੀਡੀਓ ਦੂਰ ਰਹਿਣ, ਤੇ ਜਿਹੜੇ ਸਾਨੂੰ ਪਿਆਰ ਕਰਨ ਵਾਲੇ ਆ, ਉਹ ਜੁੜੇ ਰਹੋ ਵੀਡੀਓ ਦੇ ਨਾਲ। ਤੇ ਅੱਜ ਤੁਹਾਨੂੰ ਦਿਖਾਉਂਦੇ ਹਾਂ ਇਟਲੀ ਦਾ ਸ਼ਹਿਰ। ਇੱਧਰ ਹੈਗੀ ਗਰੋਸਰੀ, ਤੇ ਫਿਲਹਾਲ ਅਸੀਂ ਗਰੋਸਰੀ 'ਚ ਜਾ ਰਹੇ ਹਾਂ। ਤੇ ਬੱਦਲ ਤੁਸੀਂ ਵੇਖ ਸਕਦੇ ਹੋ ਬਹੁਤ ਲੱਗਾ ਹੋਇਆ ਵਾ। ਤੇ ਆਹ ਸਾਰੀਆਂ ਕਾਰ ਪਾਰਕਿੰਗ 'ਚ ਲੱਗੀਆਂ ਹੋਈਆਂ ਵਾ। ਤੇ ਇੱਧਰ ਹੈਗੀ ਗਰੋਸਰੀ, ਤੇ ਤੁਹਾਨੂੰ ਗਰੋਸਰੀ ਅੰਦਰੋਂ ਵਿਖਾਉਂਦੇ ਆ। ਤੇ ਬਾਕੀ ਮੀਂਹ ਬਹੁਤ ਪੈ ਰਿਹਾ, ਤੇ ਛਤੜੀਆਂ ਲੈ ਕੇ ਆਏ ਸੀ ਨਾਲ ਹੀ। ਬਾਕੀ ਜੇ ਹਟ ਗਿਆ ਤੇ ਫਿਰ ਆਪਾਂ ਅਗਾੜੀ ਸ਼ਹਿਰ ਚੱਲਾਂਗੇ। ਆਹ ਹੈਗਾ ਗਰੋਸਰੀ ਸਟੋਰ ਇੱਥੋਂ ਦਾ। ਕਰ ਲਈ ਬੰਦ। ਤੇ ਆਹ ਆਟੋਮੈਟਿਕ ਡੋਰ ਆਟੋਮੈਟਿਕ ਹੀ ਖੁੱਲ੍ਹਦੇ ਆ। ਤੇ ਇੱਥੋਂ ਦੀ ਆ ਤੁਸੀਂ ਗਰੋਸਰੀ ਵੇਖ ਸਕਦੇ ਹੋ। ਆਹ ਸਾਰੀ ਇੱਥੋਂ ਦੀ ਗਰੋਸਰੀ ਆ। ਤੇ ਇੱਥੇ ਵੀਕਐਂਡ ਵਾਲੇ ਦਿਨ ਗਰੋਸਰੀ ਦਾ ਸਮਾਨ ਖੜੀਦਾ ਵਾ। ਆਹ ਸਭ ਵਾਈਨ, ਨਾਲ ਹੀ ਉੱਤੇ ਪ੍ਰਾਈਸ ਲਿਖੇ ਹੋਏ ਆ ਯੂਰੋ 'ਚ। ਆਹ ਸਭ ਇੱਥੇ ਵਾਈਨ ਪਈ ਹੋਈ ਆ। ਸਭ ਇੱਥੇ ਇੱਦਾਂ ਗਰੋਸਰੀ ਲੱਗੀ ਆ ਤੇ ਜਿਹੜੀ ਚੀਜ਼ ਚਾਹੀਦੀ ਆ ਚੁੱਕ ਚੁੱਕ ਕੇ ਆਪਣੀ ਟਰੋਲੀ 'ਚ ਰੱਖੀ ਜਾਣੀ ਆ। ਤੇ ਬਾਅਦ 'ਚ ਇਹਦਾ ਇਕੱਠਾ ਨਾ ਬਿੱਲ ਕੱਢ ਕੇ ਤੇ ਆਪਾਂ ਪੇ ਕਰ ਦੇਣੇ ਆ। ਨਾਲ ਹੀ ਉੱਤੇ ਪ੍ਰਾਈਸ ਲਿਖੇ ਹੋਏ ਇਹਦੇ ਕਿ ਕੀ ਪ੍ਰਾਈਸ ਇਹ ਚੀਜ਼ ਦਾ। ਆ ਲਾਈਕ ਜਿੱਦਾਂ ਸੌਸ ਨਹੀਂ ਹੁੰਦੀ, ਉੱਦਾਂ ਵਾ। ਆਹ ਬ੍ਰੈਡ, ਆਹ ਹੈਗੇ ਬ੍ਰੈਡ, ਆਈਸਕ੍ਰੀਮ।
ਹਾਂ, ਇੱਧਰ ਸਭ ਠੰਡੇ ਪਏ ਆ ਤੇ ਆਹ ਆ ਗਈ ਐਨਰਜੀ ਡਰਿੰਕ। ਇੱਕ ਇਹ ਲੈ ਲੈਂਦੇ ਆ।
ਲਓ ਜੀ, ਇਹ ਪੀਓ ਤੁਸੀਂ।
ਹਾਂ।
ਹਾਂ ਨਾ, ਆਹ ਦੇ ਸਟ੍ਰਾਬੇਰੀ।
ਕਿਹੜੀ?
ਆ ਯੈਲੋ।
ਨਹੀਂ, ਇਹ ਨਹੀਂ ਸਹੀ ਨਹੀਂ ਲੱਗਣੀ।
ਹੈਂ?
ਸਹੀ ਨਹੀਂ ਲੱਗਣੀ।
ਉਹ ਮਿੱਠੀ ਜਿਹੀ ਹੈ। ਹਾਂ, ਚੁੱਪ ਕੜਵੀ ਜਿਹੀ ਹੈ ਸਾਲੀ।
ਇੱਕ ਇਹ ਲੈ ਲਓ ਤੇ ਬਸ ਬਸ ਠੀਕ ਆ ਬਾਕੀ।
No, după aceea zicem, nu s-o luat până acum machineta mare, în pasatoare.
ਉਹ ਵੀ ਫੋਨ ਤੇ ਲੱਗਾ।
ਆ ਵੀ ਜੂਸ ਹੀ ਆ।
ਸਾਰੇ ਜੂਸ ਹੀ ਆ।
ਕੱਢ ਲਓ ਇੱਕ ਕੋਕੋ।
ਅਨਾਨਾਸ।
ਸਗੋਂ ਟਰੋਲੀ ਲੈ ਆਉਣੀ ਸੀ, ਉਹ 'ਚ ਰੱਖੀ ਜਾਂਦੇ।
ਬਸ।
ਬਸ ਬਹੁਤ ਆ। ਆਹ ਇੱਦਾਂ ਦੀਆਂ ਟਰੋਲੀਆਂ ਹੁੰਦੀਆਂ ਇੱਥੇ, ਇਹ 'ਚ ਸਮਾਨ ਪਾ ਪਾ ਕੇ ਰੱਖੀ ਜਾਣਾ ਵਾ। ਆਹ ਸਭ ਆਈਸਕ੍ਰੀਮ।
ਖਾਣਾ ਕਿੱਦਾਂ ਬਾਹਰ? ਅੱਜ ਤਾਂ ਸਾਰਦੇ ਆ, ਕੱਲ੍ਹ ਨੂੰ ਜਾਂ ਸ਼ਾਮ ਨੂੰ ਰੇਹੜੀ ਲਿਆਉਂਦੇ ਆ।
ਉਹ ਤੋਂ ਡੱਬਾ ਜਿਹਾ ਫੜਦਾ ਹਾਂ ਛੋਕਰੀ।
ਕਿਹੜਾ?
ਆਹ ਸਭ ਮਿੱਠੇ ਮੁੱਠੇ ਵਾਲੀਆਂ ਚੀਜ਼ਾਂ ਖਾਣ ਪੀਣ ਦੀਆਂ। ਇੱਧਰ ਕਾਊਂਟਰ ਆ। ਆਹ ਐਨਕਾਂ ਲੱਗੀਆਂ।
ਨਾਲ ਹੀ
ਹਾਂ।
ਆਹ ਸਾਹਮਣੇ ਕਾਊਂਟਰ ਆ ਤੇ ਧੁੱਪ ਲੱਗੀ ਸੀ ਮਾੜੀ ਮੋਟੀ ਸਵੇਰੇ ਤੇ ਫਿਰ ਬੱਦਲ ਜਿਹਾ ਹੋ ਗਿਆ। ਆ ਵੀ ਜੂਸ ਹੀ ਆ। ਇਹ ਫਰੂਟੀ ਨਹੀਂ ਜਿੱਦਾਂ ਆਪਣੀ ਹੁੰਦੀ ਉੱਦਾਂ। ਆਹ ਇੱਦਾਂ ਸਕੈਨ ਕਰਕੇ ਨਾ ਤੇ ਬਿੱਲ ਦੇਈ ਜਾਣਾ ਵਾ। ਤੇ ਆਹ ਇੱਦਾਂ ਸਕੈਨ ਕਰਕੇ ਤੇ ਬਿੱਲ ਕੱਟੀ ਜਾਣਾ ਨਾਲ ਨਾਲ।
ਆ ਗਿਆ ਆਪਣਾ ਸਮਾਨ ਤੇ ਆ ਇੱਧਰ ਵਾਸ਼ਿੰਗ ਮਸ਼ੀਨ, ਮਤਲਬ ਟੋਟਲੀ ਸਮਾਨ ਹੁੰਦਾ ਵਾ ਗਰੋਸਰੀ 'ਚ। ਤੇ ਚਲੋ ਜੀ ਆਪਾਂ ਹੁਣ ਚੱਲੀਏ। ਆਹ ਇੱਦਾਂ ਦਰਵਾਜ਼ੇ ਆਟੋਮੈਟਿਕ ਖੁੱਲ੍ਹਦੇ ਆ। ਤੇ ਮੀਂਹ ਨਹੀਂ ਜੇ ਹਟਿਆ ਹਾਲੇ ਵੀ। ਗਰੋਸਰੀ ਸਟੋਰ 'ਚੋਂ ਸਮਾਨ ਆਪਣਾ ਲੈ ਕੇ ਤੇ ਹੁਣ ਆਪਾਂ ਵਾਪਸ ਆਪਣੇ ਘਰ ਜਾ ਰਹੇ ਹਾਂ। ਤੇ ਬਾਕੀ ਮੈਂ ਨਾ ਨਜ਼ਾਰੇ ਲੱਗੇ ਪਏ ਆ ਤੇ ਪੀਂਘਾਂ ਲੱਗੀਆਂ ਪਈਆਂ, ਚੱਸ ਚੱਸ ਲੈ ਰਹੇ ਜ਼ਿੰਦਗੀ ਦੀ ਚੱਸ। ਇੱਦਾਂ ਦੇ ਘਰ ਇੱਥੇ, ਇੱਦਾਂ ਗਾੜੀ ਘਰਾਂ ਦੇ ਗਾੜੀਆਂ ਹੀ ਪਾਰਕਿੰਗ 'ਚ ਲੱਗੀਆਂ ਹੁੰਦੀਆਂ ਗੱਡੀਆਂ। ਤੇ ਇਟਲੀ ਦੇ ਨਜ਼ਾਰੇ ਦੇਖ ਸਕਦੇ ਹੋ। ਤੇ ਕੰਮ ਦਾ ਫਿਲਹਾਲ ਮੰਦਾ ਪਿਆ ਹੋਇਆ ਵਾ, ਕਿਉਂਕਿ ਮੈਂ ਤੁਹਾਨੂੰ ਦੱਸਿਆ 3 ਦਿਨ ਹੋ ਗਏ ਮੀਂਹ ਪੈਂਦੇ ਨੂੰ, ਤੇ ਕੰਮ ਦਾ ਬਹੁਤ ਪਿਆ ਮੰਦਾ। ਤੇ ਬਾਕੀ ਵਲੋਗ ਇੱਥੇ ਖਤਮ ਹੁੰਦਾ ਵਾ। ਜੇਕਰ ਵਧੀਆ ਲੱਗਦਾ ਤੇ ਸਬਸਕ੍ਰਾਈਬ ਕਰਿਓ ਚੈਨਲ ਨੂੰ, ਸ਼ੇਅਰ ਕਰ ਦਿਓ ਅੱਗੇ ਤੋਂ ਅੱਗੇ। ਬਾਕੀ ਹੁਣ ਤੁਹਾਡੇ ਲਈ ਇੱਦਾਂ ਹੀ ਵਲੋਗ ਬਾਹਰ ਇਟਲੀ 'ਚੋਂ ਦਿਖਾਉਂਦੇ ਰਵਾਂਗੇ ਤੁਹਾਨੂੰ ਇਟਲੀ ਦੇ ਨਜ਼ਾਰੇ। ਤੇ ਮਿਲਦੇ ਆਪਾਂ ਹੁਣ ਇੱਕ ਨਵੇਂ ਵਲੋਗ ਦੇ ਵਿੱਚ। ਤਦ ਤੱਕ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।